SPS ਨਗਰ ਪੁਲਿਸ ਡਿਪਾਰਟਮੈਂਟ ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ। ਸ਼ਹਿਰ ਦੇ ਕਈ ਇਲਾਕਿਆਂ 'ਚ, ਮੁਹੱਲਿਆਂ 'ਚ ਜਿਹੜੀ ਫਲੈਗ ਮਾਰਚ ਹੁੰਦੀ ਹੈ, ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ 'ਚ ਹੈਗੀ ਹੈ। ਪੁਲਿਸ ਫੋਰਸ, ਪ੍ਰਸ਼ਾਸਨ ਹਰ ਟਾਈਮ ਅਲਰਟ ਹੈਗਾ। ਕੋਈ ਵੀ ਅਨਟੂਵਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਕੋਈ ਵੀ ਉਲੰਘਣਾ ਜਿਹੜੀ ਕੋਈ ਵੀ ਵਿਅਕਤੀ ਕਰੂਗਾ, ਅਸੀਂ ਉਹਦੇ ਨਾਲ ਬਹੁਤ ਸਖਤੀ ਨਾਲ ਪੇਸ਼ ਆਵਾਂਗੇ। ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਲੈਕਸ਼ਨਸ ਜਿਹੜੀਆਂ ਹੈਗੀਆਂ, ਇਹ ਸਾਡਾ ਬਹੁਤ ਮੁਸ਼ਕਲ ਅਸੀਂ ਡੈਮੋਕ੍ਰੇਸੀ ਪ੍ਰਾਪਤ ਕੀਤੀ ਹੈ ਐਂਡ ਇਲੈਕਸ਼ਨਸ ਰਾਹੀਂ ਅਸੀਂ VOTING ਕਰਨੀ ਹੈ। ਫੇਅਰ VOTING ਹੋਣੀ ਚਾਹੀਦੀ ਹੈ, free from any pressures, and ਅਸੀਂ ਇਹਨੂੰ ਇਨਸ਼ੋਰ ਟੂ the T ਕਰਾਂਗੇ। Thank you.
ਅੱਜ ਅਸੀਂ ਇੱਥੇ SBS ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ। ਇਹਦੇ ਵਿੱਚ ਸਾਡੀ BSF ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਹੈ। ਇਸ ਦੇ ਨਾਲ ਨਾਲ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ। ਇਹ ਸਾਡੇ 8 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ। ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ, ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਕਾਸੋ ਆਪਰੇਸ਼ਨ ਹੈਗਾ, ਇਹ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ। ਇਹਦੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅਨਸਰ ਹੈ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਤੇ ਸਾਡਾ ਪ੍ਰਸ਼ਾਸਨ ਹੈ, ਅਸੀਂ 24 ਘੰਟੇ ਤਾਇਨਾਤ ਹੈਗੇ ਹਾਂ ਤੇ ਜੇ ਕੋਈ ਵੀ ਕੋਈ ਸ਼ਰਾਰਤੀ ਕੰਮ ਕਰਦਾ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਖਿਲਾਫ ਅਸੀਂ ਪੂਰੀ ਸਖਤੀ ਕਰਾਂਗੇ।
और ਵੀ ਫੋਰਸ ਆਣੀ ਹੈ ਸਰ ਹਲੇ?
ਹਾਂਜੀ ਹਾਂ, ਬਿਲਕੁਲ। ਜਿਹੜਾ ਇਹ ਹਜੇ ਫੋਰਸ ਆਈ ਹੈ, ਇਸ ਤੋਂ ਬਾਅਦ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਣਗੇ, ਹੋਰ ਵੀ ਫੋਰਸ ਆਏਗੀ ਤੇ ਅਸੀਂ ਹੋਰ ਵੀ ਨਾਕਾਬੰਦੀ ਜਿਹੜੀ ਉਹ ਵਧਾ ਦਾਂਗੇ।
ਪਿੰਡਾਂ 'ਚ ਵੀ ਚੱਲੂਗਾ ਸਰ ਇਸ ਤਰ੍ਹਾਂ ਫਲੈਗ ਮਾਰਚ?
ਹਾਂਜੀ।
ਪਿੰਡਾਂ 'ਚ?
ਹਾਂਜੀ ਹਾਂ, ਜਿਹੜਾ ਅਸੀਂ ਪਹਿਲਾਂ ਪੈਦਲ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਗੱਡੀਆਂ ਦੇ ਵਿੱਚ ਸਾਡਾ ਪਿੰਡਾਂ ਦੇ ਵਿੱਚ ਵੀ ਫਲੈਗ ਮਾਰਚ ਚੱਲੇਗਾ।
ਸਰ, ਆਮ ਲੋਕਾਂ ਨਾਲ ਵੀ ਰਾਬਤਾ ਬਣਾਇਆ ਜਾਵੇਗਾ? ਕੋਈ ਗੱਲਬਾਤ ਬਾਤਚੀਤ ਹੋਵੇਗੀ ਆਮ ਲੋਕਾਂ ਨਾਲ ਵੀ?
ਬਿਲਕੁਲ ਜੀ ਬਿਲਕੁਲ, ਅਸੀਂ ਟਾਈਮ ਟੂ ਟਾਈਮ ਜਿਹੜਾ ਹੈਗਾ ਅਸੀਂ ਲੋਕਾਂ ਦੀ ਸਲਾਹ ਵੀ ਲੈਂਦੇ ਹੈਗੇ ਹਾਂ। ਜਿਵੇਂ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਆਪੱਤੀ ਹੈਗੀ ਹੈ, ਕੋਈ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਤਾਂ ਸਾਡੇ ਤੱਕ ਪਹੁੰਚਾ ਸਕਦਾ।
ਜੇ ਪਬਲਿਕ ਪਲੇਸ ਜਿਹੜੇ ਬੱਸ ਅੱਡਾ ਹੋ ਗਿਆ, ਰੇਲਵੇ ਸਟੇਸ਼ਨ, ਕੋਈ ਜਾਂਚ, ਕੋਈ ਚੈਕਿੰਗ ਹੋ ਰਹੀ ਹੈ ਸਰ ਇਸ ਤਰ੍ਹਾਂ?
ਬਿਲਕੁਲ ਜੀ ਬਿਲਕੁਲ, ਸਾਡਾ ਜਿਵੇਂ ਮੈਂ ਤੁਹਾਨੂੰ ਅੱਜ ਵੀ ਦੱਸਿਆ, ਅੱਜ ਵੀ ਸਾਡਾ ਕਸ ਆਪਰੇਸ਼ਨ ਹੈਗਾ ਜਿਹਦੇ 'ਚ ਅਸੀਂ 12 ਜਗ੍ਹਾ ਤੇ ਨਾਕਾਬੰਦੀ ਕੀਤੀ ਹੈ ਤੇ ਪਹਿਲਾਂ ਵੀ ਜਿਹੜਾ ਅਸੀਂ ਰੇਲਵੇ ਸਟੇਸ਼ਨ ਦੀ ਤੇ ਬੱਸ ਸਟੈਂਡ ਦੀ ਇਹਨਾਂ ਦੀ ਵੀ ਜਿਹੜੀ ਚੈਕਿੰਗ ਟਾਈਮ ਟੂ ਟਾਈਮ ਕਰਵਾਉਂਦੇ ਰਹੇ।